ਪਿਆਰੇ ਸਾਧ ਸੰਗੀ ਜੀਓ, ਅੱਜ ਅਸੀਂ ਇੱਕ ਅਜਿਹੇ ਭੇਦ ਉੱਤੇ ਗੱਲ ਕਰਨ ਜਾ ਰਹੇ ਹਾਂ ਜਿਸ ਦੀ ਸੂਝ ਬਹੁਤ ਘੱਟ ਮਨੁੱਖਾਂ ਨੂੰ ਹੁੰਦੀ ਹੈ। ਅਸੀਂ ਸਾਰਾ ਸਮਾਂ ਜੋ ਕੁਝ ਵੇਖਦੇ ਹਾਂ, ਜੋ ਸੁਣਦੇ ਹਾਂ, ਜੋ ਛੂਹਦੇ ਹਾਂ, ਉਸ ਨੂੰ ਹੀ ਅਸਲੀ ਸਮਝ ਬੈਠਦੇ ਹਾਂ। ਪਰ ਜੋ ਬੰਦਾ ਰੂਹਾਨੀ ਨਿਗਾਹ ਨਾਲ ਵੇਖਦਾ ਹੈ, ਉਸ ਲਈ ਇਹ ਸਾਰਾ ਦ੍ਰਿਸ਼ ਇੱਕ ਪਰਦਾ ਹੈ, ਇੱਕ ਚਮਕਦਾ ਖਿਆਲ ਹੈ। ਪਰ ਅਸਲ ਤਾਣਾ ਬਾਣਾ ਇਸ ਤੋਂ ਪਰੇ ਹੈ। ਜੋ ਬਾਹਰਲਾ ਪਦਾਰਥ ਤੈਨੂੰ ਦਿਸਦਾ ਹੈ, ਉਹ ਸਿਰਫ ਤੇਰੇ ਮਨ ਦੀ ਚਿੱਤਰਕਲਾ ਹੈ। ਤੇਰੀ ਅੱਖ, ਤੇਰਾ ਦਿਮਾਗ, ਤੇਰੇ ਵਿਚਾਰ, ਇਹ ਤਿੰਨੇ ਮਿਲ ਕੇ ਇੱਕ ਫਿਲਮ ਬਣਾਉਂਦੇ ਹਨ। ਜਿਵੇਂ ਪਰਦੇ ਉੱਤੇ ਚੱਲਦਾ ਚਿੱਤਰ ਅਸਲ ਨਹੀਂ ਹੁੰਦਾ, ਤਿਵੇਂ ਇਹ ਸੰਸਾਰ ਤੇਰੇ ਅੰਦਰ ਬਣਿਆ ਪ੍ਰਤੀਬਿੰਬ ਹੈ। ਹੁਣ ਤੂੰ ਕਹੇਂਗਾ, ਪਰ ਸੰਤ ਜੀ, ਮੈਂ ਤਾਂ ਇਸ ਪਹਾੜ ਨੂੰ ਛੂਹ ਸਕਦਾ ਹਾਂ, ਇਸ ਦਰਖਤ ਨੂੰ ਦੇਖ ਸਕਦਾ ਹਾਂ, ਇਹ ਹਵਾ ਮਹਿਸੂਸ ਕਰ ਸਕਦਾ ਹਾਂ, ਇਹ ਹਵਾ ਮਹਿਸੂਸ ਕਰ ਸਕਦਾ ਹਾਂ, ਫਿਰ ਇਹ ਕਿਵੇਂ ਮਿੱਥਿਆ ਹੋ ਸਕਦਾ ਹੈ? ਸੁਣ ਪਿਆਰੇ, ਛੂਹਣ ਵਾਲਾ ਵੀ ਤੂੰ ਹੀ ਹੈ, ਮਹਿਸੂਸ ਕਰਨ ਵਾਲਾ ਵੀ ਤੂੰ ਹੀ ਹੈ ਤੇ ਵੇਖਣ ਵਾਲਾ ਵੀ ਤੂੰ ਆਪ ਹੈ। ਪਰ ਜਿਸਨੇ ਵੇਖਿਆ ਉਸ ਦੀ ਜੜ ਕਿੱਥੇ ਹੈ? ਜਦ ਤੂੰ ਆਪ ਸੁੱਤ ਜਾਂਦਾ ਹੈ, ਸੁਪਨੇ ਵਿੱਚ ਜੋ ਸੰਸਾਰ ਬਣ ਜਾਂਦਾ ਹੈ, ਕੀ ਉਹ ਝੂਠਾ ਹੈ? ਜਾਗਣ ਉੱਤੇ ਤੈਨੂੰ ਝੂਠਾ ਲੱਗਦਾ ਹੈ, ਪਰ ਸੁਪਨੇ ਵਿੱਚ ਤਾਂ ਉਹੀ ਸੱਚ ਸੀ। ਹੁਣ ਚਲੋ ਹੋਰ ਅੰਦਰ ਵੱਲ ਚੱਲੀਏ। ਜਦ ਤੂੰ ਕਿਸੇ ਵਸਤੂ ਨੂੰ ਵੇਖਦਾ ਹੈ, ਮਿਸਾਲ ਲਈ ਇੱਕ ਫੁੱਲ, ਤੈਨੂੰ ਫੁੱਲ ਦਿਸਦਾ ਹੈ ਤੇ ਉਸ ਦੇ ਆਲੇ ਦੁਆਲੇ ਖਾਲੀ ਜਗ੍ਹਾ ਦਿਸਦੀ ਹੈ। ਤੂੰ ਕਹਿੰਦਾ ਹੈ ਇਹ ਫੁੱਲ ਹੈ ਤੇ ਇਹ ਖਾਲੀ ਸਥਾਨ ਹੈ।
ਪਰ ਜਦ ਰੂਹਾਨੀ ਅੱਖ ਖੁੱਲ੍ਹਦੀ ਹੈ ਤਾਂ ਤੈਨੂੰ ਪਤਾ ਲੱਗਦਾ ਹੈ ਕਿ ਫੁੱਲ ਤੇ ਖਾਲੀ ਸਥਾਨ ਦੋ ਵੱਖ ਨਹੀਂ, ਇਹ ਦੋਵੇਂ ਇੱਕ ਹੀ ਅਸਤਿਤਵ ਦੀਆਂ ਲਹਿਰਾਂ ਹਨ। ਜਿਵੇਂ ਸਮੁੰਦਰ ਵਿੱਚ ਇੱਕ ਲਹਿਰ ਚੜ੍ਹਦੀ ਹੈ, ਦੂਜੀ ਡੁੱਬਦੀ ਹੈ, ਪਰ ਸਮੁੰਦਰ ਕਦੇ ਵੱਖ ਨਹੀਂ ਹੁੰਦਾ। ਇਹ ਖਾਲੀ ਸਥਾਨ ਜਿਸ ਵਿੱਚ ਸਭ ਕੁਝ ਦਿਸਦਾ ਹੈ, ਇਹੀ ਅਸਲੀ ਪਰਮਾਤਮਾ ਦਾ ਅੰਗ ਹੈ। ਇਹ ਖਾਲੀਪਨ ਦਰਅਸਲ ਭਰਪੂਰਤਾ ਹੈ। ਤੂੰ ਕਹਿੰਦਾ ਹੈ ਕਿ ਇਹ ਜਗਤ ਖਾਲੀ ਵਿਚਕਾਰ ਹੈ, ਪਰ ਇਹ ਖਾਲੀ ਜਗ੍ਹਾ ਹੀ ਸਾਰਾ ਸੰਭਵ ਬਣਾਉਂਦੀ ਹੈ। ਜੇ ਖਾਲੀ ਸਥਾਨ ਨਾ ਹੋਵੇ ਤਾਂ ਕਿਸੇ ਪਦਾਰਥ ਨੂੰ ਮੌਜੂਦ ਹੋਣ ਦੀ ਥਾਂ ਕਿੱਥੇ ਮਿਲੇ? ਇਸ ਲਈ ਜੋ ਬਾਹਰਲਾ ਖਾਲੀਪਣ ਦਿਸਦਾ ਹੈ, ਉਹ ਦਰਅਸਲ ਅਨੰਤ ਚੇਤਨਾ ਦਾ ਰੂਪ ਹੈ। ਜਦ ਮਨੁੱਖ ਧਿਆਨ ਵਿੱਚ ਡੁੱਬਦਾ ਹੈ ਤਾਂ ਪਹਿਲਾਂ ਉਸ ਨੂੰ ਇਹ ਖਾਲੀਪਣ ਦਿਸਦਾ ਹੈ, ਫੇਰ ਇਸ ਖਾਲੀਪਣ ਵਿੱਚੋਂ ਇੱਕ ਅਨਹਦ ਧੁਨੀ ਉੱਠਦੀ ਹੈ ਜੋ ਅਸਲੀ ਤਾਣਾ ਬਾਣੇ ਦਾ ਰਾਜ ਖੋਲ੍ਹਦੀ ਹੈ। ਇਹ ਸਾਰਾ ਜਗਤ ਇੱਕ ਕੰਪਨ ਹੈ। ਹਰ ਪਦਾਰਥ, ਹਰ ਰੂਪ, ਹਰ ਆਕਾਰ, ਸਭ ਕੁਝ ਇੱਕ ਹੀ ਸੁਰ ਵਿੱਚ ਕੰਪ ਰਹੇ ਹਨ। ਜਦ ਤੂੰ ਕਿਸੇ ਪੱਥਰ ਨੂੰ ਵੇਖਦਾ ਹੈ, ਉਹ ਚੁੱਪ ਦਿਸਦਾ ਹੈ, ਪਰ ਉਸ ਦੇ ਅੰਦਰ ਕਣ-ਕਣ ਕੰਪ ਰਹੇ ਹਨ। ਇਹ ਕੰਪਨ ਹੀ ਰੂਹਾਨੀ ਸੁਰ ਹੈ। ਇਹੀ ਅਨਹਦ ਨਾਦ ਦਾ ਮੂਲ ਹੈ। ਜਦ ਬੰਦਾ ਧਿਆਨ ਕਰਦਾ ਕਰਦਾ ਅੰਦਰਲੇ ਨਾਦ ਤੱਕ ਪਹੁੰਚਦਾ ਹੈ, ਤਦ ਉਹ ਸਮਝਦਾ ਹੈ ਕਿ ਸਾਰਾ ਜਗਤ ਇਸੀ ਧੁਨੀ ਦਾ ਖੇਲ ਹੈ। ਇਹੀ ਧੁਨੀ ਤਾਣਾ ਵੀ ਹੈ, ਇਹੀ ਬਾਣਾ ਵੀ। ਇਹੀ ਸ਼ਬਦ ਰੂਪ ਵਿੱਚ ਸਿਰਜਦਾ ਹੈ ਤੇ ਨਾਸ ਕਰਦਾ ਹੈ। ਗੁਰਬਾਣੀ ਕਹਿੰਦੀ ਹੈ, ਏਕੋ ਸ਼ਬਦ ਸਦਾ ਸਭ ਰੰਗੀ, ਏਕੋ ਜੋਤ ਸਭ ਮਹਿ ਜਾਨੀ।
ਇਹੀ ਸ਼ਬਦ ਬ੍ਰਹਮ ਹੈ। ਇਹੀ ਤਾਣਾ ਬਾਣਾ ਹੈ। ਸਭ ਕੁਝ ਇਸੀ ਤਾਣੇ ਵਿੱਚ ਗੁੰਝਿਆ ਹੋਇਆ ਹੈ। ਬਾਹਰਲਾ ਪਦਾਰਥ ਤੇ ਅੰਦਰਲਾ ਸੁੰਨ, ਦੋਵੇਂ ਇੱਕ ਹੀ ਬੁੱਧ ਦੀ ਲਹਿਰ ਹਨ।